ਵੀਜ਼ਾ ਲਵਾ ਦਿਓ ਜੀ, ਤੁਸੀਂ ਕਿਰਪਾ ਕਰੋ। ਸੰਤ ਕਹਿੰਦਾ, ਮੈਂ ਤਾਂ ਆਪ ਵੀਜ਼ਾ ਲਵਾਉਣ ਵਾਸਤੇ 3 ਸਾਲ ਦਾ ਅੰਬੈਸੀ 'ਚ ਧੱਕੇ ਖਾਂਦਾ ਫਿਰਦਾ, ਮੇਰਾ ਤਾਂ ਆਪਦਾ ਨਹੀਂ ਲੱਗਿਆ। ਉਹਨੇ ਸੱਚ ਤਾਂ ਦੱਸਤੀ ਨਾ ਗੱਲ। ਤੁਸੀਂ ਵੀਜ਼ਾ ਉਹਦੇ ਕੋਲੋਂ ਕਹਿੰਦੇ ਹੋ ਵੀ ਵੀਜ਼ਾ ਲਵਾ ਦਿਓ, ਗੁਰੂ ਸਾਹਿਬ ਕੋਲੇ ਆਓ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ 'ਚ ਆ ਕੇ ਕਰੋ ਅਰਦਾਸ। ਹਜ਼ਾਰਾਂ ਕਾਰਜ ਇੱਥੇ ਹੋਏ ਨਾ। ਆਹ ਜਿਹੜੇ ਸ਼ੁਕਰਾਨਾ ਕਰਨ ਆਉਂਦੇ ਆ ਨਾ ਐਤਵਾਰ ਨੂੰ ਚੁਪਹਿਰਾ ਸਾਹਿਬ 'ਚ, ਉਹ ਦੱਸਦੇ ਨੇ ਕਿ ਗੁਰਦੁਆਰਾ ਸਿੰਘ ਸਭਾ 'ਚ ਚੁਪਹਿਰੇ 'ਚ ਹਾਜ਼ਰੀ ਭਰੀ ਸੀ ਤੇ ਕਿਰਪਾ ਹੋ ਗਈ, ਅੱਜ ਗੁਰੂ ਸਾਹਿਬ ਨੇ ਬਖਸ਼ਿਸ਼ਾਂ ਕਰਤੀਆਂ। ਉਹ ਵਿਦੇਸ਼ਾਂ 'ਚ ਬੈਠੇ ਨੇ, ਗਏ ਉਹਦੇ ਕੋਲੇ ਆਏ, ਫਿਰ ਪੁੱਛਦੇ ਗ੍ਰਹਿਸਤੀ ਜੀਵਨ ਸਾਡਾ ਸੁਖੀ ਰਹੇ ਜੀ। ਕਮਾਲ ਹੋ ਗਈ, ਜਿਹਨੇ ਆਪ ਨਹੀਂ ਵਿਆਹ ਕਰਾਇਆ ਤਾਂ ਉਹਨੂੰ ਉਹ ਗ੍ਰਹਿਸਤੀ ਜੀਵਨ ਬਾਰੇ ਕੀ ਤੁਹਾਨੂੰ ਦੱਸੂਗਾ? ਕਿਵੇਂ ਤੁਹਾਡਾ ਗ੍ਰਹਿਸਤੀ ਜੀਵਨ ਸੁਖੀ ਕਰ ਦੂੰ, ਤਾਂ ਆਪ ਨੂੰ ਨਹੀਂ ਪਤਾ। ਗੁਰੂ ਸਾਹਿਬ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਤੋਂ ਲੈ ਕੇ ਗ੍ਰਹਿਸਤੀ ਜੀਵਨ ਦੇ ਵਿੱਚ ਵਿਚਰੇ ਨੇ, ਦਸਾਂ ਨਹੁੰਆਂ ਦੀ ਕਿਰਤ ਕੀਤੀ ਹੈ, ਪ੍ਰੈਕਟੀਕਲ ਕੀਤਾ ਉਹਨਾਂ ਨੇ ਪਹਿਲਾਂ ਹਰ ਚੀਜ਼ ਦਾ। ਉਹਨਾਂ ਨੇ ਕਿਹਾ ਕਿਰਤ ਕਰੋ, ਆਪ ਕਿਰਤ ਕੀਤੀ ਹੈ, ਖੇਤੀ ਕੀਤੀ ਹੈ ਕਰਤਾਰਪੁਰ ਸਾਹਿਬ ਦੀ ਧਰਤੀ ਤੇ। ਨਾਮ ਜਪੋ, ਆਪ ਸਿਮਰਨ ਕੀਤਾ ਹੈ। ਵੰਡ ਛਕੋ, ਗੁਰੂ ਕੇ ਲੰਗਰ ਚਲਾਏ ਨੇ, ਸ਼ਬਦ ਦੇ ਲੰਗਰ ਚਲਾਏ ਨੇ। ਪਹਿਲਾਂ ਆਪ ਕਰਕੇ, ਜਿਹਨੂੰ ਆਪ ਨੂੰ ਤਜਰਬਾ ਨਹੀਂ, ਤੁਹਾਡਾ ਕੀ ਸਵਾਰ ਦੂ।